ਸਵਾਗਤ ਹੈ ਜੀ ਸਭ ਦਾ ਮੇਰੇ ਚੈਨਲ ਤੇ। ਪਲੀਜ਼ ਵੀਡੀਓ ਨੂੰ ਪੂਰਾ ਜ਼ਰੂਰ ਦੇਖਣਾ।
ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਕਿਵੇਂ ਹੋ ਜੀ ਸਾਰੇ? ਅੱਜ ਆਪਾਂ ਬਣਾਉਣ ਜਾ ਰਹੇ ਹਾਂ ਬਚੀ ਹੋਈ ਕੜੀ ਦੀ ਰੋਟੀ। ਮਤਲਬ ਕੜੀ ਨੂੰ ਆਟੇ ਵਿੱਚ ਗੁੰਨਾਂਗੇ, ਜਿਵੇਂ ਆਪਾਂ ਦਾਲ ਨੂੰ ਗੁੰਨ ਲੈਂਦੇ ਹਾਂ ਆਟੇ 'ਚ, ਸੇਮ ਉੱਦਾਂ ਹੀ। ਅਤੇ ਇਹਦੇ ਵਾਸਤੇ ਆਪਾਂ ਲੈ ਲਿਆ ਇੱਕ ਕਟੋਰੀ ਕੁ ਆਟਾ, ਨਾਲ ਆਪਾਂ ਇਹ ਬਚੀ ਹੋਈ ਇੱਕ ਕਟੋਰੀ ਕੜੀ ਲੈ ਲਈ ਅਤੇ ਇੱਕ ਪਿਆਜ਼ ਕੱਟ ਲਿਆ, ਥੋੜ੍ਹਾ ਜਿਹਾ ਨਮਕ ਸਵਾਦ ਅਨੁਸਾਰ, ਕੜੀ 'ਚ ਤਾਂ ਪਹਿਲਾਂ ਹੈਗਾ ਹੀ ਆ, ਆਪਾਂ ਆਟੇ ਦੇ ਹਿਸਾਬ ਨਾਲ ਲੈ ਲੈਣਾ ਸਵਾਦ ਅਨੁਸਾਰ, ਥੋੜ੍ਹੀ ਜਿਹੀ ਮਿਰਚ। ਅਤੇ ਇੱਥੇ ਮੈਂ ਲਿਆ ਆ ਧਨੀਆ। ਇਹ ਧਨੀਆ ਪੀਸਿਆ ਹੋਇਆ ਧਨੀਆ ਨਹੀਂ ਗਾ, ਸਾਬਤ ਧਨੀਆ ਸੀ, ਇਹਨੂੰ ਮੈਂ ਦਰਦਰਾ ਜਿਹਾ ਪੀਸ ਲਿਆ। ਦਰਦਰਾ ਜਿਹਾ ਪੀਸ ਕੇ ਇਹ ਵੀ ਆਪਾਂ ਵਿੱਚ ਪਾਵਾਂਗੇ, ਇਹਦਾ ਟੇਸਟ ਬਹੁਤ ਵਧੀਆ ਆਉਂਦਾ। ਜੇ ਤੁਸੀਂ ਬਚੀ ਹੋਈ ਦਾਲ ਦੀ ਰੋਟੀ ਵੀ ਬਣਾਉਂਦੇ ਨਾ, ਤਾਂ ਉਹਦੇ ਵਿੱਚ ਵੀ ਤੁਸੀਂ ਇਹੀ ਸਮਾਨ ਯੂਜ਼ ਕਰਿਓ, ਬਹੁਤ ਟੇਸਟੀ ਬਣੂਗੀ ਜਿਹੜੀ ਰੋਟੀ। ਚਲੋ ਹੁਣ ਆਪਾਂ ਆਟੇ ਨੂੰ ਗੁੰਨ ਲੈਂਦੇ ਹਾਂ। ਇਹਦੇ ਵਿੱਚ ਆਪਾਂ ਪਾਣੀ ਨਹੀਂ ਯੂਜ਼ ਕਰਨਾ, ਆਪਾਂ ਉਨਾ ਹੀ ਆਟਾ ਲੈਣਾ ਜਿੰਨੀ ਕੁ ਕੜੀ ਆ, ਅਤੇ ਇਹਦੇ ਨਾਲ ਹੀ ਆਟਾ ਗੁੰਨਾਂਗੇ ਬਸ। ਸਾਰਾ ਸਮਾਨ ਆਟੇ 'ਚ ਮਿਕਸ ਕਰ ਲਾਂਗੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦਾ ਹੋ ਗਿਆ ਕੁਛ ਇਹ। ਅਤੇ ਹੁਣ ਤੁਸੀਂ ਇਹਦੇ ਵਿੱਚ ਹੋਰ ਪਾਣੀ ਹਜੇ ਰਲਾ ਸਕਦੇ ਹੋ। ਅਤੇ ਆਪਾਂ ਇਹੀ ਜਿਹੜਾ ਕੜੀ ਵਾਲਾ ਪਾਣੀ ਹੈ, ਕੌਲੀ ਦੇ ਵਿੱਚ ਹੋਰ ਪਾਣੀ ਪਾ ਕੇ ਆਪਾਂ ਇਹਨੂੰ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਮਿਕਸ ਕਰੀ ਚੱਲਾਂਗੇ। ਅਤੇ ਬਿਲਕੁਲ ਇਹਨੂੰ ਆਪਾਂ ਇੱਕ ਡੋ ਵਾਂਗੂ ਤਿਆਰ ਕਰ ਦੇਣਾ, ਆਟੇ ਦੇ ਡੋ ਵਾਂਗੂ, ਜਿਵੇਂ ਆਪਾਂ ਆਟਾ ਗੁੰਨਦੇ ਹਾਂ ਆਮ, ਉੱਦਾਂ ਆਪਾਂ ਗੁੰਨ ਲੈਣਾ ਇਹਨੂੰ। ਬਸ ਇਹੀ ਧਿਆਨ ਰੱਖਣਾ ਹੈ ਕਿ ਪਾਣੀ ਜ਼ਿਆਦਾ ਨਾ ਪਾਇਓ ਕਿ ਗਿੱਲਾ ਗਿੱਲਾ ਹੋ ਜੇ, ਫਿਰ ਰੋਟੀ ਸੋਹਣੀ ਨਹੀਂ ਬਣਦੀ, ਵਧੀਆ ਨਹੀਂ ਬਣਦੀ। ਜ਼ਿਆਦਾ ਗਿੱਲਾ ਗਿੱਲਾ ਵੀ ਨਹੀਂ ਕਰਨਾ ਅਤੇ ਬਹੁਤਾ ਸਖਤ ਵੀ ਨਹੀਂ ਰੱਖਣਾ ਵੀ ਪੂੜੀਆਂ ਵਾਂਗੂ ਹੀ ਆਪਾਂ ਜਿਵੇਂ ਆਟਾ ਗੁੰਨਦੇ ਹਾਂ ਸਖਤ ਸਖਤ, ਉੱਦਾਂ ਦਾ ਵੀ ਨਹੀਂ ਗੁੰਨਣਾ। ਮਤਲਬ ਨਾਰਮਲ ਜਿਹਾ ਆਟਾ ਜਿਵੇਂ ਆਪਾਂ ਬਣਾਉਂਦੇ ਹਾਂ ਰੋਟੀ ਬਣਾਉਣ ਵਾਸਤੇ, ਉੱਦਾਂ ਦਾ ਆਟਾ ਹੀ ਗੁੰਨਣਾ ਆਪਾਂ। ਲਓ ਜੀ, ਆਟਾ ਆਪਾਂ ਗੁੰਨ ਕੇ ਕਰ ਲਿਆ ਤਿਆਰ। ਹੁਣ ਇਹਨੂੰ ਆਪਾਂ 5 ਕੁ ਮਿੰਟ ਵਾਸਤੇ ਛੱਡ ਦਾਂਗੇ ਰੈਸਟ ਵਾਸਤੇ, ਢੱਕ ਕੇ ਛੱਡ ਦਿੰਦੇ ਹਾਂ। ਕਰਦੇ ਹਾਂ ਰੋਟੀ ਬਣਾਉਣ ਦੀ ਤਿਆਰੀ। ਆਪਾਂ ਥੋੜ੍ਹਾ ਜਿਹਾ ਘਿਓ ਲਾ ਲਾਂਗੇ ਹੱਥ ਨੂੰ, ਆਟਾ ਚਿਪਕਦਾ ਨਹੀਂ ਹੈਗਾ ਫਿਰ। ਫਿਰ ਆਪਾਂ ਇੱਕ ਪੇੜਾ ਬਣਾਵਾਂਗੇ।
ਪੇੜਾ ਕਰ ਲਿਆ ਤਿਆਰ। ਹੁਣ ਆਪਾਂ ਇਹਨੂੰ ਵੇਲ ਲਾਂਗੇ ਰੋਟੀ ਨੂੰ ਚੰਗੀ ਤਰ੍ਹਾਂ। ਲਵਦੀਪ ਨੂੰ ਤਾਂ ਇਹ ਰੋਟੀ ਬਹੁਤ ਟੇਸਟੀ ਲੱਗਦੀ ਆ। ਉਹਨੇ ਤਾਂ ਇਹ ਕਹਿ ਦੇਣਾ ਖਾ ਕੇ ਵੀ ਮੇਰੇ ਟਿਫਨ ਵਿੱਚ ਵੀ ਸਵੇਰੇ ਮੰਮਾ ਇਹੀ ਪਾ ਦਿਓ, ਮੈਂ ਤਾਂ ਇਹੀ ਲੈ ਕੇ ਜਾਣੀ ਆ। ਲਓ ਜੀ, ਇਹਨੂੰ ਸੇਕਦੇ ਹਾਂ ਆਪਾਂ ਹੁਣ। ਇੱਥੇ ਰੱਖ ਲਿਆ ਆਪਾਂ ਤਵਾ ਗਰਮ ਹੋਣ ਵਾਸਤੇ। ਥੋੜ੍ਹਾ ਜਿਹਾ ਆਪਾਂ ਘਿਓ ਲਾ ਦਾਂਗੇ ਤੇ ਇੱਥੇ ਆਪਾਂ ਪਾਤੀ ਰੋਟੀ। ਇੱਧਰ ਮਹਾਰਾਜ ਜੀ ਵੇਟ ਕਰ ਰਹੇ ਨੇ ਕਿ ਜਲਦੀ ਜਲਦੀ ਆਵੇ ਰੋਟੀ ਤੇ ਮੈਂ ਖਾਵਾਂ। ਇਹਨੂੰ ਆਪਾਂ ਮੀਡੀਅਮ ਗੈਸ 'ਤੇ ਸੇਕਾਂਗੇ, ਜ਼ਿਆਦਾ ਤੇਜ਼ ਗੈਸ 'ਤੇ ਨਹੀਂ ਸੇਕਣੀ, ਮੀਡੀਅਮ 'ਤੇ ਹੀ, ਸਲੋ ਸਲੋ ਵੀ ਨਹੀਂ ਹੋਵੇ, ਮੀਡੀਅਮ ਜਿਹਾ ਹੋਵੇ, ਮੀਡੀਅਮ 'ਤੇ ਆਪਾਂ ਸੇਕ ਲਾਂਗੇ। ਹੁਣ ਤੁਸੀਂ ਇਹ ਨਾ ਕਿਹੋ ਕਿ ਰੋਟੀ ਬਹੁਤ ਭਾਰੀ ਬਣਾਈ ਹੈ। ਇਹ ਬਣਾਈ ਹੈ ਮੈਂ ਲਵਦੀਪ ਵਾਸਤੇ ਤੇ ਦੋ ਦੀ ਇੱਕ ਹੀ ਬਣਾਤੀ, ਕਿਉਂਕਿ ਲਵਦੀਪ ਹੈਗਾ ਥੋੜ੍ਹਾ ਜਿਹਾ ਖਰਾਬ ਸਾਡਾ, ਇਹ ਇੱਕ ਹੀ ਰੋਟੀ ਖਾਂਦਾ, ਕਹੂਗਾ ਮੈਂ ਦੂਜੀ ਨਹੀਂ ਖਾਣੀ। ਤੇ ਫਿਰ ਆਪਾਂ ਵੀ ਕਿਹੜਾ ਘੱਟ ਆ, ਆਪਾਂ ਫਿਰ ਦੋ ਵਰਗੀ ਇੱਕ ਹੀ ਬਣਾ ਦਿੰਦੇ ਹਾਂ। ਉਹਨੂੰ ਵੇਟ ਹੋਈ ਜਾਂਦੀ ਆ। ਬਸ ਇਹੀ ਚੱਕਰ ਹੁੰਦਾ ਕਿ ਵੀਡੀਓ ਬਣਾਉਣ ਦੇ ਚੱਕਰ 'ਚ ਨਾ ਥੋੜ੍ਹਾ ਟਾਈਮ ਤਾਂ ਲੱਗ ਜਾਂਦਾ ਰੋਟੀ ਬਣਾਉਣ ਨੂੰ ਫਿਰ। ਤੇ ਹੁਣ ਵੇਟ ਆ ਪੂਰੀ ਕਿ ਮੈਨੂੰ ਜਲਦੀ ਜਲਦੀ ਰੋਟੀ ਮਿਲ ਜੇ। ਇੱਧਰ ਉਹਦੀ ਬਾਕੀ ਥਾਲੀ ਜਿਹੜੀ ਆ ਸਜਾ ਕੇ ਤਿਆਰ ਰੱਖੀ ਪਈ ਆ, ਬਸ ਰੋਟੀ ਦੀ ਵੇਟ ਆ। ਇੱਦਾਂ ਆਪਾਂ ਕਿਸੇ ਚੀਜ਼ ਨਾਲ ਦਬਾ ਲਿਓ ਤੁਸੀਂ, ਚਾਹੇ ਚਿਮਟਾ ਲੈ ਲਓ, ਚਾਹੇ ਕੋਈ ਵੀ ਚੀਜ਼ ਆ ਪਲਟਾ ਹੁੰਦਾ ਉਹ ਲੈ ਲਓ, ਉਹਦੇ ਨਾਲ ਦਬਾ ਕੇ ਸੇਕ ਲਓ ਚੰਗੀ ਤਰ੍ਹਾਂ। ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ, ਬਹੁਤ ਹੀ ਜ਼ਿਆਦਾ। ਬਣਾ ਕੇ ਜ਼ਰੂਰ ਦੇਖਿਓ ਤੁਸੀਂ, ਫਿਰ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਤੁਹਾਨੂੰ ਕਿੱਦਾਂ ਦੀ ਲੱਗੀ। ਤੇ ਜੇ ਬੱਚਿਆਂ ਨੂੰ ਪਿਆਜ਼ ਪਸੰਦ ਨਹੀਂ ਹੈਗਾ, ਤੁਸੀਂ ਪਿਆਜ਼ ਸਕਿੱਪ ਵੀ ਕਰ ਸਕਦੇ ਹੋ, ਪਰ ਇਹਦਾ ਟੇਸਟ ਬਹੁਤ ਵਧੀਆ ਆਉਂਦਾ ਪਿਆਜ਼ਾਂ ਦਾ ਇਹਦੇ ਵਿੱਚ। ਮੈਂ ਤਾਂ ਨਾ ਜਿਹੜੀ ਵੀ ਸਬਜ਼ੀ ਬਚਦੀ ਆ, ਕੋਈ ਵੀ ਸਬਜ਼ੀ ਬਚੇ, ਚਾਹੇ ਉਹ ਆਲੂ ਬੈਂਗਣ ਹੋਣ, ਚਾਹੇ ਦਾਲ ਹੋਵੇ, ਚਾਹੇ ਘੀਆ ਹੋਵੇ, ਕੱਦੂ ਹੋਵੇ, ਕੁਛ ਵੀ ਹੋਵੇ, ਮੈਂ ਤਾਂ ਆਟੇ 'ਚ ਗੁੰਨ ਦਿੰਦੀ ਹਾਂ ਇੱਦਾਂ ਹੀ, ਤੇ ਉਹੀ ਫਿਰ ਸਾਰੀ ਫੈਮਿਲੀ ਜਿਹੜੀ ਆ ਨਾ ਬੜੇ ਖੁਸ਼ ਹੋ ਕੇ ਖਾ ਲੈਂਦੇ ਆ ਪਰੌਂਠੇ।
ਲੋ ਜੀ, ਰੋਟੀ ਬਣ ਕੇ ਆਪਣੀ ਤਿਆਰ ਹੈ ਕੜੀ ਵਾਲੀ, ਤੇ ਨਾਲ ਅੰਬ ਦਾ ਅਚਾਰ, ਨਾਲ ਦਹੀਂ। ਬਹੁਤ ਟੇਸਟੀ ਲੱਗਦੀ ਹੈ ਤੇ ਜ਼ਰੂਰ ਬਣਾਇਓ ਤੁਸੀਂ। ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। Thank you so much.
Thanks for watching.